8 ਨੰਬਰ Ward ਆ ਸਾਡਾ। ਵੋਟਾਂ ਵੇਲੇ ਤਾਂ ਬਥੇਰਾ ਆ ਜਾਂਦੇ ਆਂਦੇ, ਵੋਟਾਂ ਪਾਓ, ਵੋਟਾਂ ਪਾਓ। ਸਾਡਾ ਵੀ ਕੋਈ ਕੰਮ ਕਰੋ, ਫੇਰ ਹੀ ਅਸੀਂ ਵੋਟਾਂ ਪਾਵਾਂਗੇ। ਅਸੀਂ ਮੰਗ ਕਰਦੇ ਜੀ ਸਾਡੀ ਗਲੀ ਬਣ ਜੇ, ਸ਼ੁੱਧ ਪਾਣੀ ਆਵੇ ਸਾਨੂੰ। ਨਹੀਂ ਇਹ ਵੀ ਲੈ ਜਾਓ ਪੱਟ ਕੇ।
ਜ਼ਿਲ੍ਹਾ ਬਠਿੰਡਾ ਅਧੀਨ ਪੈਂਦੀ ਸੰਗਤ ਮੰਡੀ ਦੇ ਨਗਰ ਕੌਂਸਲ ਅਧੀਨ ਆਉਂਦੇ Ward ਨੰਬਰ 8 ਦੀ ਗਲੀ ਨਾ ਬਣਨ ਤੋਂ ਦੁਖੀ Ward ਵਾਸੀਆਂ ਨੇ ਅੱਜ ਨਗਰ ਕੌਂਸਲ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਇਹਨਾਂ ਵਸਨੀਕਾਂ ਦਾ ਕਹਿਣਾ ਹੈ ਕਿ ਪਿਛਲੇ 2 ਸਾਲ ਪਹਿਲਾਂ ਸਾਡੀ ਇਸ ਗਲੀ ਨੂੰ ਨਵੀਂ ਬਣਾਉਣ ਦਾ ਕਹਿ ਕੇ ਗਲੀ ਵਿੱਚੋਂ ਇੱਟਾਂ ਪੁੱਟ ਕੇ ਠੇਕੇਦਾਰ ਲੈ ਗਿਆ ਸੀ, ਲੇਕਿਨ ਪਿਛਲੇ 2 ਸਾਲ ਤੋਂ ਅਸੀਂ ਗਲੀ ਨੂੰ ਪੱਕੀ ਕਰਵਾਉਣ ਦੇ ਲਈ ਨਗਰ ਕੌਂਸਲ ਸੰਗਤ ਦੇ ਚੱਕਰ ਕੱਟ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ।
ਇਹ Ward ਨੰਬਰ 8 ਹੈ ਜੀ। ਇਹ ਸੰਗਤ ਮੰਡੀ ਨਗਰ ਕੌਂਸਲ ਦੇ ਵਿੱਚ ਪੈਂਦਾ ਜੀ। ਸਾਡੀ ਇਹ ਗਲੀ ਦਾ ਮਾਮਲਾ ਹੈ ਜੀ। ਪਿਛਲੇ 2 ਸਾਲ ਤੋਂ ਇਹ ਨਾ ਬਣੀ ਹੈ ਤੇ ਇਹਦਾ ਬੁਰਾ ਹਾਲ ਹੈ ਜੀ। ਜਿਹੜੀਆਂ ਪੁਰਾਣੀਆਂ ਇੱਟਾਂ ਸੀ ਉਹ ਵੀ ਪੱਟ ਕੇ ਲੈ ਗਏ, ਨਾ ਹੀ ਦੁਬਾਰਾ ਬਣਾਈਆਂ। ਸਾਡੀ ਤਾਂ ਮੰਗ ਇਹੀ ਹੈ ਜੀ, ਇਹਨੂੰ ਦੁਬਾਰਾ ਸੁਧਾਰ ਕਰਕੇ ਇਹਨੂੰ ਗਲੀ ਨੂੰ ਬਣਾਇਆ ਜਾਵੇ। ਬਾਕੀ ਇਹਦੇ ਵਿੱਚ ਜਾਣੀ ਕਿ ਸਾਡੀ ਸੰਗਤ ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਦਾ ਇੱਥੇ ਜਿਹੜੀ ਇਸ Ward ਦੇ ਵਿੱਚ ਉਹ ਵੀ ਬਹੁਤ ਬੁਰਾ ਹਾਲ ਹੈ ਤੇ ਬਿਮਾਰੀਆਂ ਫੈਲਣ ਦਾ ਡਰ ਹੈ। ਸਾਡੀ ਤਾਂ ਇਹੀ ਮੰਗ ਹੈ ਜੀ ਨਗਰ ਕੌਂਸਲ ਤੋਂ ਵੀ ਇਹਨੂੰ ਦੁਬਾਰਾ ਬਣਾਇਆ ਜਾਵੇ ਤੇ ਇਹਦੇ ਸੁਧਾਰ ਕੀਤਾ ਜਾਵੇ।
ਸਾਡੀ ਗਲੀ 2 ਸਾਲ ਹੋ ਗਏ ਪੱਟੀ ਨੂੰ, ਸਾਡੀ ਗਲੀ ਨਹੀਂ ਬਣਾਈ ਗਈ। ਨਾ ਤਾਂ ਸਾਡੀ ਗਲੀ ਬਣਨੀ ਚਾਹੀਦੀ, ਨਾ ਸਾਨੂੰ ਸ਼ੁੱਧ ਪਾਣੀ। 8 ਨੰਬਰ Ward ਆ ਸਾਡਾ। ਵੋਟਾਂ ਵੇਲੇ ਤਾਂ ਬਥੇਰਾ ਆ ਜਾਂਦੇ ਆਂਦੇ, ਵੋਟਾਂ ਪਾਓ, ਵੋਟਾਂ ਪਾਓ। ਸਾਡਾ ਵੀ ਕੋਈ ਕੰਮ ਕਰੋ, ਫੇਰ ਹੀ ਅਸੀਂ ਵੋਟਾਂ ਪਾਵਾਂਗੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਸਾਡੀ ਗਲੀ ਬਣ ਜੇ, ਸ਼ੁੱਧ ਪਾਣੀ ਆਵੇ ਸਾਨੂੰ।
ਨਹੀਂ ਇਹ ਵੀ ਲੈ ਜਾਓ।
ਨਹੀਂ ਇਹ ਵੀ ਲੈ ਜਾਓ ਪੱਟ ਕੇ। ਟਰੇਲੀਆਂ ਭਰ ਭਰ ਲੈ ਗਏ ਤੋ ਵੀ ਨਹੀਂ, ਉਹ ਅਸੀਂ ਆਖਿਆ ਸੀ ਨਾ ਪੱਟੋ, ਸਾਡੀ ਤੇ ਐਵੇਂ ਰਹਿਣ ਦਿਓ ਗਲੀ ਤੇ, ਕਹਿੰਦੇ ਨਹੀਂ ਬਣਾਵਾਂਗੇ।
ਕਿੰਨੇ ਚਿਰ ਤੋਂ ਆਈ ਹੋਈ ਹੈ ਇਹ?
ਇਹ 2 ਸਾਲ ਹੋ ਗਏ ਜੀ।
ਤੇ ਜਾਣਦੇ ਹੋ ਤਾਂ ਕੀ ਕਹਿੰਦੇ ਅੱਗੋਂ?
ਅੱਗੋਂ ਕਹਿੰਦੇ ਬਣਾਵਾਂਗੇ, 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 ਜੇ ਤਾਂ ਤੋਂ ਆਊਗਾ ਹੁਕਮ ਫੇਰ ਬਣਾਵਾਂਗੇ, ਐਂ ਕਹਿ ਦਿੰਦੇ ਆ। ਵੋਟਾਂ ਵੇਲੇ ਬਥੇਰਾ ਆ ਜਾਂਦੇ ਆ, ਵੋਟਾਂ ਵਾਲੇ ਤਾਂ ਬਥੇਰਾ ਆ ਜਾਂਦੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਐਂ ਕਰਦੇ ਜੀ ਸਾਡੀ ਗਲੀ ਬਣੇ, ਸ਼ੁੱਧ ਪਾਣੀ ਆਵੇ ਸਾਨੂੰ। ਸਾਡੇ ਬੱਚੇ ਬਿਮਾਰ ਹੋ ਜਾਂਦੇ ਆ, ਤੈਨੂੰ ਪਤਾ ਕਿੰਨੇ ਕਿੰਨੇ ਪੈਸੇ ਲਾਉਂਦੇ ਅਸੀਂ, ਕਿੱਥੋਂ ਲਾਜੇ, ਦਿਹਾੜੀ ਮਜ਼ਦੂਰੀ ਕਰਦੇ। ਰਾਤ ਮੁੰਡਾ ਮੁੱਕ ਗਿਆ ਜੀ ਉਧਰ, ਪੀਲ ਗਿਆ ਸੀ ਵਿਚਾਰੇ ਨੂੰ, ਬਚਿਆ ਨਹੀਂ ਉਹ, ਵੱਧ ਤੋਂ ਵੱਧ ਹੋ ਗਿਆ ਸੀ ਵਿਚਾਰੇ ਨੂੰ, ਬਠਿੰਡੋਂ ਮੋੜ ਲਿਆਏ ਰਾਤ ਮਰੇ ਨੂੰ ਲੈ ਕੇ ਆਏ ਜਦੋਂ ਪੀਲੀਆ ਵੱਧ ਹੋ ਗਿਆ।
ਇਹ ਪਾਣੀ ਕਰਕੇ ਹੋਇਆ ਹੈ?
ਪਾਣੀ ਕਰਕੇ ਹੋਇਆ ਜੀ ਜਦੋਂ ਹਾਂ ਖੁੰਗਲ ਹੋਏ ਪਏ ਆ ਜੀ, ਕੀ ਕਰਕੇ ਗਰੀਬ ਦਿਹਾੜੀ ਮਜ਼ਦੂਰੀ ਕਰਦੇ, ਉਹ ਵੀ ਨਹੀਂ ਪੂਰੀ ਦਿੰਦੇ।
ਮਾਮਲਾ ਜੀ, ਸਾਡੀ ਗਲੀ ਪੱਟ ਕੇ ਲੈ ਗਏ, ਇੱਟੋ ਇੱਟ ਸਾਡੇ ਚੱਕ ਕੇ ਲੈ ਗਏ 12 ਚੋਂ, ਤੇ ਵੀ ਨਵੀਆਂ ਤਾਂ ਲਾਉਣੀਆਂ ਕਿ ਸਾਡੀਆਂ ਪੁਰਾਣੀਆਂ ਵੀ ਚੱਕ ਕੇ ਲੈ ਗਏ। ਗਲੀਆਂ ਦੇ ਵਿੱਚ ਅਸੀਂ ਡਿੱਗਦੇ ਫਿਰਦੇ, ਮੀਂਹ ਕਣੀ ਜਦੋਂ ਆ ਜਾਂਦਾ।
ਕਿੰਨਾ ਚਿਰ ਹੋ ਗਿਆ ਇਹ ਪੱਟੀਆਂ?
2 ਸਾਲ ਹੋ ਗਏ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਸਾਡੀ ਜੇ ਨਵੀਂ ਨਹੀਂ ਬਣਾਉਣੀ, ਸਾਡੀ ਪੁਰਾਣੀ ਉਸੇ ਤਰ੍ਹਾਂ ਹੀ ਬਣਾ ਦੇਣ।
ਵੀ ਗਲੀ ਵੀ ਬਣਨੀ ਚਾਹੀਦੀ ਹੈ।
ਗਲੀ ਵੀ ਬਣਨੀ ਚਾਹੀਦੀ।
ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਠੇਕੇਦਾਰ ਅੱਧ ਵਿਚਕਾਰ ਕੰਮ ਛੱਡ ਕੇ ਭੱਜ ਗਿਆ, ਜਿਸ ਬਾਰੇ ਕਾਨੂੰਨੀ ਕਾਰਵਾਈ ਲਈ ਨਗਰ ਕੌਂਸਲ ਦੇ ਈਓ ਨੂੰ ਲਿਖਿਆ ਗਿਆ ਹੈ ਅਤੇ ਜਲਦੀ ਗਲੀ ਦਾ ਕੰਮ ਸ਼ੁਰੂ ਕਰਵਾਇਆ ਜਾਵੇਗਾ।
ਕੌਂਸਲ Ward ਨੰਬਰ 8 ਦੇ ਲੋਕ ਹੈ ਜਿਹੜੇ, ਉਹ ਬਿਲਕੁਲ ਸਹੀ ਕਹਿ ਰਹੇ ਆ। ਇਹਦਾ ਜਿਹੜਾ ਠੇਕਾ ਹੋਇਆ ਸੀ ਨਵੀਂ ਬਣਾਉਣ ਦਾ ਦੀ ਬਘੇਲ ਚੜ੍ਹਤ ਸਿੰਘ ਸੁਸਾਇਟੀ ਨੂੰ ਹੋਇਆ ਸੀ, ਪਰ ਉਹ ਠੇਕੇਦਾਰ ਗਲੀ ਪੱਟ ਗਿਆ ਵੀ ਮੈਂ ਨਵੀਂ ਬਣਾਉਣਾ ਤੇ ਮੁੜ ਕੇ ਆਇਆ ਨਹੀਂ, ਤੇ ਇਸ ਕਰਕੇ ਲੋਕ ਬਹੁਤ ਭਾਰੀ ਤਕਲੀਫ 'ਚ ਹੈ। ਤੇ ਇਸ ਵਾਸਤੇ ਮੈਂ ਈਓ ਸਾਹਿਬ ਨੂੰ ਵੀ ਲਿਖਤਾ ਤੇ ਅਸੀਂ ਮਤਾ ਵੀ ਪਾ ਕੇ ਉਹਨੂੰ ਬਲੈਕ ਲਿਸਟ ਕਰਕੇ ਕਾਨੂੰਨ ਅਨੁਸਾਰ ਤੇ ਕਾਰਵਾਈ ਕਰਾਂਗੇ ਤੇ ਉਹਦੀ ਜਿਹੜੀ ਅਰਨੈਸਟ ਮਨੀ ਉਹਨੂੰ ਜ਼ਬਤ ਕਰਾਂਗੇ, ਤੇ ਇਹਦੇ ਵਾਸਤੇ ਤੇ ਨਵਾਂ ਟੈਂਡਰ ਲਾ ਕੇ ਤੇ ਜਲਦ ਤੋਂ ਜਲਦ ਇਹਨੂੰ ਗਲੀ ਨੂੰ ਦੁਬਾਰਾ ਨਵੀਂ ਬਣਾਇਆ ਜਾਊ।
ਲੋਕਾਂ ਦੀ ਮੰਗ ਹੈ ਪੀਣ ਵਾਲਾ ਪਾਣੀ ਵੀ ਸਾਨੂੰ ਸ਼ੁੱਧ ਮਿਲੇ।
ਪੀਣ ਵਾਲਾ ਪਾਣੀ ਜੀ ਬਠਿੰਡਾ ਦੀ Water Supply and Sanitation Sewerage Board ਦੇ ਅੰਡਰ ਬਠਿੰਡਾ ਦੇ ਆਉਂਦਾ ਹੈ, ਇਹ ਸਾਡੇ ਅੰਡਰ 'ਚ ਹੈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਮੈਂ ਐਕਸੀਅਨ ਸਾਹਿਬ ਨਾਲ ਅੱਜ ਗੱਲ ਕਰਕੇ ਬਠਿੰਡੇ ਇਹਦੀ ਚੈੱਕ ਕਰਾਵਾਂਗੇ ਕਿੱਥੇ ਕਿੱਥੇ ਲੀਕੇਜ ਹੈ ਜਾਂ ਕਿੱਥੇ ਸੀਵਰੇਜ ਦਾ ਪਾਣੀ ਵਾਲਾ ਕੀ ਪ੍ਰੋਬਲਮ ਆ, ਉਹਨੂੰ ਵੀ ਜਲਦੀ ਦਰੁਸਤ ਕਰਾਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।